ਆ ਜਿਹੜੀ ਵੀਡੀਓ ਸਾਈਡ ਤੇ ਚੱਲਦੀ ਪਈ ਹੈ ਨਾ, ਇਹਦੇ ਰਾਹੀਂ ਅੱਜ ਆਪਾਂ ਚੈੱਕ ਕਰਨਾ ਵੀ ਤੁਸੀਂ ਕਿੰਨੇ ਹੈਲਥੀ ਹੋ, ਕਿੰਨੇ ਸਟਰੋਂਗ ਹੋ, ਤੁਹਾਡੇ ਲੰਗਸ ਜਿਹੜੇ ਆ ਉਹ ਕਿੰਨੇ ਸਟਰੋਂਗ ਆ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਸੱਤ ਬਾਕਸ ਬਣੇ ਆ ਤੇ ਸੱਤਾਂ ਬਾਕਸਾਂ ਨੂੰ ਤੁਸੀਂ ਪਾਰ ਕਰਨਾ, ਆਪਣੇ ਸਾਹ ਨੂੰ ਜ਼ੋਰ ਨਾਲ ਖਿੱਚਣਾ ਵਾ ਤੇ ਰੋਕ ਕੇ ਰੱਖਣਾ ਵਾ, ਤੇ ਫਿਰ ਆਪਾਂ ਦੇਖਾਂਗੇ ਵੀ ਤੁਸੀਂ ਕਿੰਨੇ ਹੈਲਥੀ ਹੋ। ਆ ਮੈਂ ਲੱਗਾ ਵਾਂ ਵੀਡੀਓ ਸਟਾਰਟ ਕਰਨ ਤੇ ਤੁਸੀਂ ਫਿਰ ਆਪਣਾ ਸਾਹ ਨਾਲ ਹੀ ਰੋਕ ਲਿਓ ਤੇ ਫਿਰ ਦੇਖਦੇ ਆ ਵੀ ਤੁਸੀਂ ਕਿੰਨੇ ਹੈਲਥੀ ਹੋ। ਇੱਕ, ਦੋ ਤੇ ਤਿੰਨ। ਜੇ ਤੁਸੀਂ ਤਿੰਨਾਂ ਤੋਂ ਵੀ ਥੱਲੇ ਰਹਿ ਗਏ ਤਾਂ ਸਮਝ ਲਓ ਤੁਹਾਨੂੰ ਡਾਕਟਰ ਤੋਂ ਜਾਣਾ ਚਾਹੀਦਾ, ਤੇ ਜੇ ਤੁਸੀਂ ਚਾਰ ਪਾਰ ਕਰ ਲਏ ਨਾ ਤਾਂ ਸਮਝ ਲਿਓ ਤੁਸੀਂ ਠੀਕ ਠਾਕ ਹੋ। ਜੇ ਆ ਪੰਜਵਾਂ ਪਾਸ ਕਰ ਲਿਆ ਨਾ ਤੁਸੀਂ ਤਾਂ ਸਮਝ ਆਵੇ ਵੀ ਤੁਸੀਂ ਬਹੁਤ ਵਧੀਆ ਹੋ, ਤੁਹਾਨੂੰ ਕਿਤੇ ਵੀ ਡਾਕਟਰ ਤੋਂ ਜਾਣ ਦੀ ਲੋੜ ਨਹੀਂ। ਤੇ ਜੇ ਤੁਸੀਂ ਆ ਸੱਤੇ ਪਾਰ ਕਰ ਲਏ ਨਾ ਤਾਂ ਸਮਝ ਲਓ ਤੁਸੀਂ ਬਹੁਤ ਜ਼ਿਆਦਾ ਸਟਰੋਂਗ ਹੋ, ਤੁਹਾਨੂੰ ਕੋਈ ਬਿਮਾਰੀ ਨਹੀਂ ਹੈਗੀ। ਸੋ ਤੁਸੀਂ ਕਮੈਂਟ ਕਰਕੇ ਹੁਣ ਜਰੂਰ ਦੱਸਿਓ ਵੀ ਤੁਸੀਂ ਕਿੰਨੇ ਪਾਰ ਕੀਤੇ ਆ, ਤੇ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਤੱਕ ਜਰੂਰ ਸ਼ੇਅਰ ਕਰ ਦਿਓ ਤਾਂ ਜੋ ਉਹਨਾਂ ਨੂੰ ਵੀ ਚੈੱਕਅਪ ਕਰ ਲਈਏ ਵੀ ਉਹਨਾਂ ਦਾ ਹੈਲਥ ਕਿਵੇਂ ਦਾ ਹੈ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।